VoiceofPunjab ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਜ਼ਿੰਬਾਬਵੇ ਵਿੱਚ ਅੰਡਰ 19 World Cup ਦਾ ਫਾਈਨਲ ਮੈਚ ਚੱਲ ਰਿਹਾ ਤੇ ਮੈਂ ਖੜਾ ਇਸ ਵਕਤ ਪਟਿਆਲਾ ਦੇ ਵਿੱਚ। ਪਟਿਆਲਾ ਕਿਉਂ ਖੜਾ, ਇਹ ਵੀ ਤੁਹਾਨੂੰ ਦੱਸਦਾ। ਪਹਿਲਾਂ ਤੁਹਾਨੂੰ ਕੁਝ ਤਸਵੀਰਾਂ ਦਿਖਾ ਦਿੰਦਾ। ਇੱਥੇ INDIA ਦਾ ਤੇ ਇੰਗਲੈਂਡ ਦਾ ਮੈਚ ਚੱਲ ਰਿਹਾ ਤੇ INDIA ਨੇ 412 ਦਾ ਟਾਰਗੇਟ ਇੰਗਲੈਂਡ ਨੂੰ ਦਿੱਤਾ ਤੇ ਮੇਰੇ ਨਾਲ ਕੁਝ ਬੱਚੇ ਵੀ ਮੌਜੂਦ ਹੈ। ਬੱਚੇ ਉਹ ਨੇ ਜਿਹੜੇ ਅੰਡਰ 19 ਦੇ ਵਿੱਚ Vihaan Malhotra ਖੇਲਿਆ, ਜਿਸ ਨੇ ਇੱਕ ਸੈਂਚੁਰੀ ਵੀ ਜੜੀ ਸੀ। ਉਸ ਦੇ ਕੋਚ ਦੀ ਅਕੈਡਮੀ ਦੇ ਵਿੱਚ ਅਸੀਂ ਖੜੇ ਹਾਂ। ਕ੍ਰਿਕਟ ਹੱਬ ਇਹ ਕੋਚ ਹੈ ਤੇ ਇਹ ਉਹ ਬੱਚੇ ਨੇ ਜਿਹੜੇ Vihaan Malhotra ਨੂੰ ਦੇਖਦੇ ਨੇ, ਜਦੋਂ ਇੱਥੇ ਆਉਂਦੇ ਆ ਤੇ ਉਸ ਦੇ ਕੋਲ ਦੇਖਦੇ ਨੇ, ਉਹਨਾਂ ਕੋਲ ਕੁਝ ਸਿੱਖਦੇ ਨੇ। ਤੇ ਆਪਾਂ ਗੱਲਬਾਤ ਵੀ ਕਰ ਲਾਂਗੇ ਕੋਚ ਸਾਹਿਬ ਨਾਲ। ਕੋਚ ਸਾਹਿਬ ਨੂੰ ਪੁੱਛਾਂਗੇ ਕਿ Vihaan Malhotra ਉਹਨਾਂ ਕੋਲ ਕਦੋਂ ਆਇਆ ਸੀ ਤੇ ਕਿਸ ਤਰ੍ਹਾਂ ਉਹਨੇ ਅੱਜ ਇੱਥੇ ਮੁਕਾਮ ਤੇ ਪਹੁੰਚਿਆ। ਗੱਲਬਾਤ ਕਰ ਲੈਂਦੇ ਆ। ਕਮਲਪ੍ਰੀਤ ਜੀ ਮੇਰੇ ਨਾਲ ਮੌਜੂਦ ਹੈ, Vihaan Malhotra ਦੇ ਕੋਚ। ਕੋਚ ਸਾਹਿਬ, ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹਾਂਗਾ, ਵਿਹਾਨ ਤੁਹਾਡੇ ਕੋਲ ਕਦੋਂ ਆਇਆ ਸੀ?
ਵਿਹਾਨ ਮੇਰੇ ਕੋਲ ਜੀ 2018 ਚ ਆਇਆ ਸੀਗਾ। ਉਸ ਤੋਂ ਬਾਅਦ ਪਹਿਲਾਂ ਉਹ ਕਿਸੇ ਹੋਰ, ਮਤਲਬ ਸਟਾਰਟ ਜਿੱਦਾਂ ਹਰ ਬੱਚਾ ਕਰਦਾ, ਤਾਂ ਬੇਸਿਕਲੀ ਘਰੋਂ ਸਟਾਰਟ ਹੋਇਆ ਸੀ। 2018 ਚ ਮੇਰੇ ਕੋਲ ਉਹ ਆ ਗਿਆ ਸੀ ਛੋਟੇ ਹੁੰਦੇ। ਹਾਂਜੀ,
ਮਤਲਬ ਅੱਜ 8 ਸਾਲ ਹੋ ਗਏ, ਮਤਲਬ ਜੇ ਮੰਨ ਕੇ ਚੱਲੀਏ ਉਹ ਅੰਡਰ 19 ਖੇਲ ਰਿਹਾ ਤੇ 11 ਸਾਲ ਦੀ ਉਮਰ 'ਚ ਖੇਲਣਾ ਸ਼ੁਰੂ ਕਰ ਦਿੱਤਾ ਸੀ।
ਬਿਲਕੁਲ ਜੀ ਬਿਲਕੁਲ। ਘਰੇ ਬੱਚਾ ਪਹਿਲਾਂ ਸਟਾਰਟਿੰਗ ਦੇਖੋ ਹਰ ਬੱਚੇ ਦੀ ਘਰੇ ਹੁੰਦੀ ਹੈ, ਉਸ ਤੋਂ ਬਾਅਦ ਉਹ ਕਿ ਕੋਈ ਨਾ ਕੋਈ ਅਕੈਡਮੀ ਨੀਅਰ ਅਬਾਊਟ ਕੋਈ ਨਾ ਕੋਈ ਅਕੈਡਮੀ ਲੱਭਦਾ। ਤਾਂ 2018 'ਚ ਜਦੋਂ ਮੇਰੇ ਕੋਲ ਰਿਪੋਰਟ ਕੀਤਾ ਸੀ ਤਾਂ ਉਹ ਬੱਚੇ 'ਚ ਕੋਈ ਨਾ ਕੋਈ ਪੋਟੈਂਸ਼ੀਅਲ 6 ਮਹੀਨੇ ਸਾਲ ਬਾਅਦ ਦਿਖਣ ਲੱਗ ਗਿਆ ਸੀਗਾ ਜੀ।
ਅੱਛਾ, ਜਦੋਂ ਆਇਆ ਸੀ ਤੁਹਾਨੂੰ ਉਦੋਂ ਲੱਗ ਰਿਹਾ ਸੀਗਾ ਕਿ ਇਹ ਅੰਡਰ 19 ਲਈ ਜਾਂ World Cup ਲਈ ਭਾਰਤ ਨੂੰ ਵੀ ਖੇਲਣ ਲਈ ਭਾਰਤ ਲਈ?
ਨਹੀਂ, ਸਾਡੀ ਸੋਚ ਤਾਂ ਦੇਖੋ ਇਹੀ ਹੁੰਦੀ ਹੈ ਕਿ ਬੱਚਾ INDIA ਟੀਮ ਨੂੰ ਰਿਪਰੈਜ਼ੈਂਟ ਕਰੇ, ਬਟ ਸਟਾਰਟਿੰਗ 'ਚ ਇੱਦਾਂ ਨਹੀਂ ਹੁੰਦਾ ਕਿ ਆਪਾਂ ਪਹਿਲਾਂ ਹੀ ਹਰੇਕ ਬੱਚੇ ਲਈ ਸੋਚ ਲਈਏ ਕਿ ਇਹ ਬੱਚਾ ਅੰਡਰ 19 ਖੇਲੇਗਾ, ਇੱਦਾਂ ਦਾ ਕੁਝ ਨਹੀਂ ਸੀ। ਬਟ ਜਿਉਂ ਜਿਉਂ ਥੋੜ੍ਹਾ ਜਿਹਾ ਵੱਡਾ ਹੋਈ ਗਿਆ, 6 ਮਹੀਨੇ ਸਾਲ ਬਾਅਦ ਉਹਦੇ 'ਚ ਕਾਫੀ ਮੈਚੁਰਿਟੀ ਦਿਖਣ ਲੱਗ ਗਈ। ਦੂਜਿਆਂ ਦੇ ਮੁਕਾਬਲੇ ਜੇ ਆਪਾਂ ਦੂਜੇ ਬੱਚਿਆਂ ਨੂੰ ਦੇਖਦੇ ਹਾਂ ਤਾਂ ਉਹ ਥੋੜ੍ਹਾ ਜਿਹਾ ਦੂਜੇ ਬੱਚਿਆਂ ਤੋਂ ਹਟ ਕੇ ਅਲੱਗ ਦਿਖਦਾ ਸੀ। ਉਹਦੇ 'ਚ ਕਈ ਚੀਜ਼ਾਂ ਆ ਜਾਂਦੀਆਂ ਨੇ, ਜਿੱਦਾਂ ਲਾ ਲਓ ਉਹਦੀ ਫੋਕਸ ਬਹੁਤ ਜ਼ਿਆਦਾ ਸੀਗਾ ਡਾਈਟ ਨੂੰ ਲੈ ਕੇ, ਚਾਹੇ ਉਹ ਪ੍ਰੈਕਟਿਸ ਨੂੰ ਲੈ ਕੇ, ਤਾਂ ਉਹਦੇ 'ਚ ਚੰਗੀ ਕੁਆਲਿਟੀਆਂ ਜਿਹੜੀਆਂ ਨੇ ਉਹ ਇੱਕ ਪਲੇਅਰ 'ਚ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ ਹਰੇਕ ਕੋਚ ਦੁਆਰਾ, ਉਹ ਸਾਨੂੰ ਉਹਦੇ 'ਚ ਕਾਫੀ ਦੇਖਣ ਨੂੰ ਮਿਲਦੀਆਂ ਸੀ। ਕਦੀ ਵੀ ਉਹਦੀ ਗਰਾਊਂਡ 'ਚ ਆਪਾਂ ਗੱਲ ਕਰੀਏ ਕਿਸੇ ਵੀ ਤਰ੍ਹਾਂ ਦੀ, ਤਾਂ ਇੱਦਾਂ ਦੀ ਕੋਈ ਸ਼ਰਾਰਤਬਾਜ਼ੀ ਜਾਂ ਕੁਛ ਇੱਦਾਂ ਦਾ ਕੋਈ ਪ੍ਰੋਬਲਮ ਕਿਸੇ ਦੇ ਆਈ ਨਹੀਂ ਸਾਨੂੰ।
ਅੱਛਾ, ਜਿਵੇਂ ਮੈਂ ਦੇਖ ਰਿਹਾ ਕਿ ਆਲਰਾਊਂਡਰ ਬਣ ਰਹੇ ਨੇ, ਬੈਟਿੰਗ ਵੀ ਕਰਦੇ, ਬੋਲਿੰਗ ਵੀ ਕਰਦੇ, ਬੜਾ ਅੱਛਾ ਪ੍ਰਦਰਸ਼ਨ ਕਰ ਰਹੇ, ਕਿ ਸ਼ੁਰੂ ਤੋਂ ਆਲਰਾਊਂਡਰ ਬਣਨਾ ਚਾਹੁੰਦੇ ਸੀ ਜਾਂ ਬੈਟਿੰਗ ਕਰਨਾ ਚਾਹੁੰਦੇ ਸੀ?
ਨਹੀਂ, ਸਟਾਰਟਿੰਗ ਤਾਂ ਦੇਖੋ ਬੈਟਿੰਗ ਤੋਂ ਹੋਈ ਸੀਗੀ, ਬਟ ਜਿਉਂ ਜਿਉਂ ਲੈਵਲ ਵੱਧਦਾ ਤਾਂ ਚਾਹੇ ਉਹ ਬੱਚਾ ਡਿਸਟ੍ਰਿਕਟ ਤੋਂ ਸਟਾਰਟ ਕਰਦਾ ਨਾ, ਜਿਉਂ ਜਿਉਂ ਲੈਵਲ ਵੱਧਦਾ ਸਟੇਟ 'ਚ ਜਾਂਦਾ ਬੱਚਾ, ਤਾਂ ਦੇਖੋ ਅੱਗੇ ਅੱਗੇ ਕੰਪੀਟੀਸ਼ਨ ਵੀ ਜ਼ਿਆਦਾ ਹੁੰਦਾ। ਤਾਂ ਜਦੋਂ ਕੰਪੀਟੀਸ਼ਨ ਜ਼ਿਆਦਾ ਹੁੰਦਾ ਉਹਨੂੰ ਪ੍ਰੈਕਟਿਸ ਵੀ ਜ਼ਿਆਦਾ ਚਾਹੀਦੀ ਹੁੰਦੀ ਹੈ। ਫਿਰ ਉਹ ਜਦੋਂ ਨਾਲ ਦੇ ਪਲੇਅਰਾਂ ਨੂੰ ਕੋਈ ਵੀ ਬੱਚਾ ਦੇਖਦਾ ਨਾ ਜੀ ਕਿ ਵੀ ਉਹ ਬੱਚਾ ਨਾਲ ਬਾਲ ਕਰਦਾ ਜਾਂ ਕੋਈ ਬੈਟਸਮੈਨ ਜਿਹੜਾ ਉਹਦੇ ਅਗੇਂਸਟ ਖੇਲ ਰਿਹਾ ਜਾਂ ਟੱਕਰ ਦਾ ਬੈਟਸਮੈਨ ਹੈ, ਉਹ ਨਾਲ ਵਿਕਟ ਕੀਪਿੰਗ ਕਰਦਾ, ਤਾਂ ਬੱਚੇ ਨੂੰ ਆਪ ਨੂੰ ਵੀ ਫੀਲ ਹੁੰਦਾ ਕਿ ਮੇਰੇ ਨਾਲ ਕੋਈ ਨਾ ਕੋਈ ਚੀਜ਼ ਐਡ ਹੋਣੀ ਚਾਹੀਦੀ ਜਿਹਦੇ ਕਰਕੇ ਉਹਨੂੰ ਐਡਵਾਂਟੇਜ ਮਿਲੇ। ਤਾਂ ਉਹਨਾਂ ਨੇ ਵਿਹਾਨ ਨੇ ਜਦੋਂ ਮੇਰੇ ਨਾਲ ਇਹ ਗੱਲ ਕੀਤੀ ਤਾਂ ਅਸੀਂ ਥੋੜ੍ਹੀ ਬਾਲ ਪਵਾ ਕੇ ਉਹਦੇ ਤੋਂ ਦੇਖੀ, ਚਾਹੇ ਉਹ ਆਫ ਸਪਿਨ ਸੀ, ਕਿਉਂਕਿ ਹਰੇਕ ਕੋਚ ਇੱਦਾਂ ਹੀ ਆਪਾਂ ਚੈੱਕ ਕਰਦੇ ਹਾਂ ਕਿ ਉਹਦਾ ਰਿਸਟ ਚੰਗੀ ਚੱਲਦੀ ਹੈ ਕਿ ਫਿੰਗਰ ਸਪਿਨ ਬਣ ਸਕਦਾ ਨਾ। ਤਾਂ ਉਹ ਚੀਜ਼ ਦੇਖੀ ਗਈ ਤਾਂ ਉਹਦੇ 'ਚ ਆਫ ਬ੍ਰੇਕ ਵਾਲੀ ਕੁਆਲਿਟੀ ਸਾਨੂੰ ਨਜ਼ਰ ਆਈ, ਤਾਂ ਅਸੀਂ ਉਸ ਚੀਜ਼ 'ਤੇ ਵਰਕ ਕੀਤਾ, ਕੰਮ ਕੀਤਾ, ਤਾਂ ਉਹਦਾ ਰਿਜ਼ਲਟ ਸਾਨੂੰ ਹੌਲੀ ਹੌਲੀ ਮਿਲਣ ਲੱਗ ਗਿਆ।
ਕਮਲ ਜੀ, ਮੈਂ ਦੇਖ ਰਿਹਾ ਕਿ ਇਕੱਲੇ ਵਿਹਾਨ ਨਹੀਂ, ਮੈਂ ਇਸ ਤੋਂ ਪਹਿਲਾਂ ਵੀ ਤੁਹਾਡੇ ਕੋਲ ਆਇਆ ਸੀ, ਹੋਰ ਵੀ ਕਾਫੀ ਪਲੇਅਰ ਹੈ ਜਿਹੜੇ IPL ਖੇਲ ਚੁੱਕੇ ਹੈ। ਉਹ ਕਿਹੜੇ ਕਿਹੜੇ ਪਲੇਅਰ ਹੈ, ਕਦੋਂ ਕਦੋਂ ਟ੍ਰੇਨਿੰਗ ਦਿੱਤੀ ਉਹਨਾਂ ਨੇ?
ਬਿਲਕੁਲ ਜੀ, ਸਾਡੀ ਅਕੈਡਮੀ 'ਚ ਮੇਰੇ ਨਾਲ ਜਿਹੜੇ ਸਪੋਰਟ ਕਰਦੇ ਆ ਮੇਰਾ ਸਪੋਰਟ ਸਟਾਫ, ਅਤੇ ਅਸੀਂ ਇੱਥੇ ਕਾਫੀ ਬੱਚਿਆਂ ਨੂੰ ਜਿੱਦਾਂ ਲਾ ਲਓ ਕਨਿਕਾ ਅਹੂਜਾ, ਪ੍ਰਭ ਸਿਮਰਨ ਹੈ, ਨਮਨ ਧੀਰ ਹੈ, ਅਨਮੋਲਪ੍ਰੀਤ ਸਿੰਘ ਹੈ, ਤਾਂ ਕਾਫੀ ਬੱਚੇ ਸਟੇਟ ਲੈਵਲ 'ਤੇ ਵੀ ਹੁਣ 23 ਖੇਲ ਰਹੇ ਨੇ, ਰਣਜੀ ਟਰੋਫੀ ਖੇਲ ਹਰਪ੍ਰੀਤ ਬਾਜਵਾ ਹੈ, ਹਰਜਸ ਟੰਡਨ ਹੈ, ਤਾਂ ਕਾਫੀ ਬੱਚੇ ਇੱਥੋਂ ਅੱਗੇ ਨਿਕਲ ਰਹੇ ਨੇ, ਜਿਨ੍ਹਾਂ ਕਰਕੇ ਸਾਨੂੰ ਕੋਚਿਸ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਅਤੇ ਨਾਲ ਬੱਚਿਆਂ ਨੂੰ ਵੀ ਮਿਲਦੀ ਹੈ।
ਕਿੰਨੀ ਕੁ ਖੁਸ਼ੀ ਮਿਲਦੀ ਜਦੋਂ ਤੁਸੀਂ ਇੰਨੇ ਵੱਡੇ ਨਾਮ ਲੈ ਲਏ ਜਿਹੜੇ INDIA ਲਈ ਵੀ ਖੇਲ ਰਹੇ, IPL ਵੀ ਖੇਲ ਰਹੇ, ਤੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਦੇਖੋ ਜੀ, ਇਹ ਖੁਸ਼ੀ ਦਾ ਬਿਆਨ ਵੀ ਨਹੀਂ ਕੀਤੀ ਜਾ ਸਕਦੀ ਹੈ ਨਾ, ਹਰ ਚੀਜ਼ ਤੋਂ ਇਹ ਹਟ ਕੇ ਹੈ। ਤਾਂ ਜਦੋਂ ਵੀ ਕੋਈ ਬੱਚਾ ਪਰਫੋਰਮ ਕਰਦਾ ਜਾਂ ਬੱਚਾ ਕਿਤੇ ਸਿਲੈਕਟ ਹੁੰਦਾ, ਸਭ ਤੋਂ ਜ਼ਿਆਦਾ ਆਪਾਂ ਕਹਿ ਸਕਦੇ ਪੇਰੈਂਟਸ ਨੂੰ ਖੁਸ਼ੀ ਹੁੰਦੀ ਹੈ, ਪਰ ਅਸੀਂ ਮੰਨਦੇ ਹਾਂ ਪੇਰੈਂਟਸ ਤੋਂ ਜ਼ਿਆਦਾ ਕੋਚਾਂ ਨੂੰ ਖੁਸ਼ੀ ਹੁੰਦੀ ਹੈ।
ਅੱਛਾ, ਮੈਂ ਹੁਣ ਵੀ ਦੇਖ ਰਿਹਾ ਲਗਭਗ 200 ਦੇ ਕਰੀਬ ਬੱਚੇ ਹੁਣ ਵੀ ਤੁਹਾਡੇ ਕੋਲ ਟ੍ਰੇਨਿੰਗ ਲੈ ਰਹੇ। ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿੰਨੇ ਕੁ ਹੋਰ ਤੁਸੀਂ ਇਹੋ ਜਿਹੇ ਬੱਚੇ ਕੱਢ ਦੋਗੇ?
ਬਿਲਕੁਲ ਜੀ, ਤੁਸੀਂ ਆਪ ਦੇਖੋ, ਜੇ ਬੱਚਾ ਕੋਈ ਵੀ INDIA ਟੀਮ ਨੂੰ ਰਿਪਰੈਜ਼ੈਂਟ ਕਰ ਰਿਹਾ ਵਾ ਐਜ਼ ਏ ਵਾਈਸ ਕੈਪਟਨ, ਤਾਂ ਅਕੈਡਮੀ 'ਚ ਹੋਰ ਬੱਚੇ ਛੋਟੇ, ਇਸੇ ਕਰਕੇ ਆਪਾਂ ਲਾਈਵ ਸਕਰੀਨ ਲਾਈ ਹੋਈ ਹੈ, ਬਟ ਦੇਖਦੇ ਨੇ ਚੰਗੇ ਬੱਚਿਆਂ ਨੂੰ। ਜਦੋਂ ਬੱਚਾ ਦੇਖੇਗਾ, ਉਹਨੂੰ ਦੇਖ ਕੇ ਹੀ ਬੱਚਾ ਉਹੀ ਜਿਹੀ ਪ੍ਰੈਕਟਿਸ ਚਾਹੁੰਦਾ ਹੈ, ਉਹਨੂੰ ਦੇਖ ਕੇ ਹੀ ਮਤਲਬ ਹਰੇਕ ਚੀਜ਼। ਇੱਕ ਛੋਟੀ ਜਿਹੀ ਵਿਹਾਨ ਵੱਲੋਂ ਛੋਟੀ ਜਿਹੀ ਗੱਲ ਕੀਤੀ ਹੀ ਇੱਕ ਬੱਚਿਆਂ 'ਚ ਮੈਸੇਜ ਭਰ ਦਿੰਦੀ ਹੈ ਨਾ, ਚਾਹੇ ਉਹ ਪ੍ਰਭ ਸਿਮਰਨ ਕੋਈ ਬੱਚਿਆਂ ਨੂੰ ਥੋੜ੍ਹਾ ਮੋਟੀਵੇਟ ਕਰੇਗਾ, ਤਾਂ ਉਹ ਬੱਚੇ ਦਿਲੋਂ ਅਤੇ ਲਗਨ ਨਾਲ ਕੰਮ ਕਰਦੇ ਨੇ ਜੀ।
ਇੰਨੀ ਦੂਰ ਜਦੋਂ ਤੁਸੀਂ ਇਹ ਸੋਚਿਆ ਸੀ ਕਿ ਅਕੈਡਮੀ ਇੱਥੇ ਬਣਾਓਗੇ, ਜਾਂ ਅਕੈਡਮੀ ਜਦੋਂ ਬਣਾਈ ਸੀ ਉਦੋਂ ਮਨ 'ਚ ਇਹੋ ਜਿਹਾ ਹੋ ਸਕਦਾ ਸੀਗਾ ਕਿ ਇੰਨਾ ਵਧੀਆ ਹੋ ਜਾਏਗਾ ਜਾਂ ਇੰਨੇ ਲੋਕ ਆ ਜਾਣਗੇ?
ਨਹੀਂ, ਸਟਾਰਟ ਤਾਂ ਇੱਦਾਂ ਹੀ ਕੀਤੀ ਸੀਗੀ, ਇਹ ਸੋਚ ਕੇ ਹੀ ਕੀਤੀ ਸੀਗੀ ਮੈਂ 6 ਮਹੀਨੇ, ਸਾਲ, ਡੇਢ ਸਾਲ ਚੰਗਾ ਕੰਮ ਕਰਾਂਗਾ ਤਾਂ ਮੇਰੇ ਨਾਲ ਬੱਚੇ ਐਡ ਹੋਣੇ ਸ਼ੁਰੂ ਹੋ ਜਾਣਗੇ। ਪਰ ਮੈਨੂੰ ਘੱਟੋ ਘੱਟ 6 ਕੁ ਮਹੀਨੇ ਹੀ ਲੱਗੇ ਅਤੇ ਕਾਫੀ ਮੈਨੂੰ ਜਿੱਦਾਂ ਲਾ ਲਓ ਜਿੰਨਾ ਸੋਚਿਆ ਸੀ ਉਸ ਤੋਂ ਵੱਧ ਕੇ ਮੈਨੂੰ ਰਿਸਪੋਂਸ ਮਿਲਿਆ ਅਤੇ ਉਹਦਾ ਰਿਜ਼ਲਟ ਅੱਜ ਇਹ ਚੀਜ਼ਾਂ ਅਸੀਂ ਸੋਚੀਆਂ ਵੀ ਨਹੀਂ ਸੀ, ਜਿੰਨੇ ਕੋਈ ਪਲੇਅਰ ਸਾਡੇ ਇੱਥੋਂ ਨਿਕਲ ਰਹੇ ਨੇ, ਉਹ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਅੱਛਾ, ਅੱਜ ਕੀ ਲੱਗ ਰਿਹਾ, ਕਿਉਂਕਿ ਬੜਾ ਵੱਡਾ ਟਾਰਗੇਟ ਦੇ ਦਿੱਤਾ ਗਿਆ 412 ਦਾ, ਕੀ ਲੱਗ ਰਿਹਾ ਤੁਹਾਨੂੰ?
ਨਹੀਂ, ਆਪਾਂ ਦੇਖਿਆ ਹੀ ਹੈ ਜੀ, ਸੂਰਿਆਵੰਸ਼ੀ ਨੇ ਜਿਹੋ ਜਿਹੀ ਬੈਟਿੰਗ ਕਰਤੀ, ਉਹ ਮਤਲਬ ਪਹਿਲੇ 15-20 ਓਵਰਾਂ 'ਚ ਹੀ ਉਹਨਾਂ ਨੇ ਇੱਕ ਤਰ੍ਹਾਂ ਦਾ ਮੈਚ ਇੱਕ ਸਾਈਡ ਹੀ ਕਰਤਾ ਹੈ ਨਾ। ਉਸ ਤੋਂ ਬਾਅਦ ਤਾਂ ਮਤਲਬ ਮੈਂ ਮੰਨਦਾ ਕਿ ਪਲੇਅਰਾਂ ਨੂੰ ਕੁਛ ਕਰਨ ਦੀ ਲੋੜ ਹੀ ਨਹੀਂ ਪਈ। ਉਹਨੇ 20 ਓਵਰਾਂ 'ਚ ਹੀ ਮਤਲਬ 200 ਦਾ ਸਕੋਰ ਖੜਾ ਕਰਤਾ। ਜਦੋਂ ਵੀ ਕੋਈ ਇੱਕ ਐਡਾ ਤਗੜਾ ਮੈਚ ਹੋਏ, ਫਾਈਨਲ ਮੈਚ ਹੈ, ਤਾਂ 300 ਕੋਈ ਵੀ ਸਕੋਰ, 300 ਟੀਮ ਰਨ ਚੇਜ਼ ਕਰਨਾ ਬਹੁਤ ਔਖਾ ਹੈ। ਇਹ ਤਾਂ ਫਿਰ ਵੀ 400 ਰਨ ਦਾ ਐਡਾ ਵਿਸ਼ਾਲ ਟਾਰਗੇਟ ਖੜਾ ਕਰਤਾ, ਇਹ ਤਾਂ ਇੱਕ ਤਰ੍ਹਾਂ ਦਾ ਨਾਮੁਮਕਿਨ ਹੈ ਜੀ।
ਮਤਲਬ ਸਿਰਫ ਇਹ ਕਹਿ ਸਕਦੇ ਹਾਂ, ਜਿੱਤ ਤਾਂ ਚੁੱਕੇ ਆ, ਸਿਰਫ ਅਫੀਸ਼ੀਅਲ ਅਨਾਉਂਸਮੈਂਟ ਹੋਣੀ ਰਹਿ ਗਈ।
ਬਿਲਕੁਲ ਜੀ, ਬਿਲਕੁਲ ਇਦਾਂ ਹੀ ਕਹਿ ਸਕਦੇ ਹਾਂ। ਜਿੱਤ ਹਰ ਤਰ੍ਹਾਂ ਦੀ ਫੀਲ ਕਰਦੇ ਹਾਂ ਆਪਾਂ, ਜਿੱਤ ਹੋ ਚੁੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ ਜੀ।
ਹਾਂਜੀ, ਬਹੁਤ ਮਿਹਰਬਾਨੀ।
ਹਾਂਜੀ ਹਾਂ।
ਅਸੀਂ ਕਮਲਜੀਤ ਸੰਧੂ ਜੀ ਨਾਲ ਗੱਲਬਾਤ ਕੀਤੀ ਤੇ ਕੁਝ ਬੱਚੇ ਵੀ ਤੁਹਾਨੂੰ ਦਿਖਾਉਂਦੇ ਆ ਜਿਹੜੇ ਇੱਥੇ ਟ੍ਰੇਨਿੰਗ ਲੈ ਰਹੇ, ਉਹ ਵੀ Vihaan Malhotra ਜਾਂ ਮੰਨਤ ਕਸ਼ਯਪ ਜਾਂ ਕਨਿਕਾ ਆਹੂਜਾ ਵਾਂਗ ਬਣਨਾ ਚਾਹੁੰਦੇ ਨੇ। ਬੱਚਿਆਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਬੇਟੇ ਤੇਰਾ?
ਰਾਜਵੀਰ ਸਿੰਘ।
ਰਾਜਵੀਰ ਸਿੰਘ, ਕਿੱਥੇ ਕੋਚਿੰਗ ਲੈ ਰਹੇ ਹੋ ਇੱਥੇ? ਵਿਹਾਨ ਨੂੰ ਦੇਖਿਆ ਸੀ ਤੁਸੀਂ ਕਦੀ?
ਹਾਂਜੀ, ਦੇਖਿਆ ਵੀਰੇ ਨੂੰ।
ਕੀ ਗੱਲ ਕਰਦੇ ਸੀ ਵਿਹਾਨ ਨਾਲ?
ਵੀਰੇ ਨਾਲ ਗੱਲ ਤਾਂ ਨਹੀਂ ਕੀਤੀ, ਪਰ ਜਾਂਦੇ ਨੂੰ ਦੇਖਿਆ ਹੈ।
ਅੱਛਾ, ਜਾਂਦੇ ਨੂੰ ਦੇਖਿਆ। ਹੁਣ ਜਦੋਂ ਜਿੱਤ ਕੇ ਆਣਗੇ, ਸੈਲੀਬ੍ਰੇਸ਼ਨ ਕਰੋਗੇ?
ਹਾਂਜੀ, ਪਹਿਲਾਂ ਇੱਕ ਵਾਰ ਜਦੋਂ ਸਾਡਾ ਸੈਸ਼ਨ ਲੱਗ ਰਿਹਾ ਸੀ, ਉਦੋਂ ਅਸੀਂ ਟ੍ਰਿਬਿਊਟ ਕੀਤਾ ਸੀ ਵੀਰੇ ਨੂੰ। ਜਦੋਂ ਅਸੀਂ ਸਾਰੇ ਬੈਠ ਕੇ ਬੈਠੇ ਹੋਏ ਸੀ, ਸੈਲੀਬ੍ਰੇਟ ਕੀਤਾ ਸੀ ਸਰ ਨਾਲ।
ਹਾਂ, ਕੀ ਨਾਮ ਹੈ ਬੇਟੇ ਤੇਰਾ?
ਮੇਰਾ ਨਾਮ ਅਭੀ ਹੈ।
ਅਭੀ, ਕੀ ਲੱਗ ਰਿਹਾ ਕਿ ਅੱਜ ਕੀ ਲੱਗ ਰਿਹਾ, ਵਿਹਾਨ ਵੀ ਖੇਲ ਰਹੇ ਆ, ਜਿੱਤ ਜਾਏਗਾ INDIA?
ਹਾਂਜੀ, INDIA ਜਿੱਤ ਜਾਏਗੀ।
ਪੱਕਾ?
ਪੱਕਾ ਹੀ।
ਵਿਹਾਨ ਭਈਆ ਵਰਗਾ ਬਣਨਾ ਚਾਹੁੰਦੇ, ਕਿੰਦੇ ਵਰਗਾ ਬਣਨਾ ਚਾਹੁੰਦੇ ਹੋ? ਕੀ ਕਰਦੇ ਹੋ, ਬੈਟਿੰਗ ਕਰਦੇ ਹੋ, ਬੋਲਿੰਗ ਕਰਦੇ ਹੋ?
ਮੈਂ ਕੀਪਰ ਬੈਟਸਮੈਨ ਹਾਂ, ਵਿਹਾਨ ਵੀਰੇ ਵਰਗਾ ਬਣਨਾ ਚਾਹੁੰਦਾ।
ਅੱਛਾ ਜੀ, ਕੀ ਲੱਗ ਰਿਹਾ ਅੱਜ ਫਿਰ?
ਅੱਜ INDIA ਜਿੱਤੇਗੀ।
ਸੈਲੀਬ੍ਰੇਸ਼ਨ ਹੋਏਗੀ ਫਿਰ?
ਹਾਂਜੀ।
ਭੰਗੜੇ ਪੈਣਗੇ?
ਹਾਂਜੀ ਵੀਰੇ।
ਬਿਲਕੁਲ ਜੀ, ਭੰਗੜੇ ਪਾਉਣ ਨੂੰ ਬੱਚੇ ਤਿਆਰ ਹੈ ਤੇ ਅਸੀਂ ਗੱਲਬਾਤ ਹੋਰ ਬੱਚਿਆਂ ਨਾਲ ਵੀ ਕਰ ਲੈਂਦੇ ਆ। ਕੀ ਨਾਮ ਹੈ ਬੇਟੇ ਤੇਰਾ?
ਹਰਦਮਜੋਤ।
ਕੀ ਲੱਗ ਰਿਹਾ ਅੱਜ?
ਜਿੱਤੇਗੀ INDIA.
ਜਿੱਤੇਗੀ?
ਹਾਂਜੀ।
ਵਿਹਾਨ ਭਈਆ ਨੂੰ ਮਿਲੇ ਹੋ?
ਨਹੀਂ, ਮਿਲੇ ਤਾਂ ਨਹੀਂ ਕਦੀ।
ਮਿਲਣ ਦੀ ਇੱਛਾ ਹੈਗੀ?
ਹਾਂਜੀ।
ਕੋਚ ਸਰ ਨੂੰ ਕਹੋਗੇ ਹੁਣ ਜਦੋਂ ਜਿੱਤ ਕੇ ਆਣਗੇ ਤੇ ਉਹਨਾਂ ਨੂੰ ਕਰੋਗੇ?
ਹਾਂਜੀ।
ਹੈਂ?
ਹਾਂਜੀ।
ਕੀ ਨਾਮ ਹੈ ਬੇਟੇ ਤੇਰਾ?
ਸੋਹਮ।
ਸੋਹਮ, ਕੀ ਲੱਗ ਰਿਹਾ ਅੱਜ ਤੁਹਾਨੂੰ?
INDIA ਜਿੱਤੇਗੀ।
ਅੱਛਾ, ਤੇ ਵਿਹਾਨ ਭਈਆ ਦੀ welcome ਕਿੱਦਾਂ ਕਰੋਗੇ ਫਿਰ, ਇਹ ਦੱਸੋ?
ਭੰਗੜੇ ਪਾ ਕੇ।
ਭੰਗੜੇ ਪਾ ਕੇ?
ਹਾਂਜੀ।
ਹਾਂਜੀ, ਕਿੱਦਾਂ ਕਰੋਗੇ? ਢੋਲ ਵੱਜਣਗੇ ਕਿ ਨਹੀਂ?
ਭੰਗੜੇ ਵੱਜਣਗੇ।
ਹਾਂਜੀ।
ਵਧੀਆ ਵੱਜਣਗੇ ਸਾਰੇ, ਨੱਚਾਂਗੇ।
ਪੱਕਾ?
ਹਾਂਜੀ।
ਸੈਲੀਬ੍ਰੇਸ਼ਨ ਨਾ ਥੋੜੀ ਫਿੱਕੀ ਫਿੱਕੀ ਲੱਗ ਰਹੀ ਹੈ, ਮਤਲਬ ਜੋਸ਼ ਨਹੀਂ ਲੱਗ ਰਿਹਾ ਨਾ। ਤੁਸੀਂ ਬੋਲ ਰਹੇ ਹੋ INDIA INDIA, ਨਾ ਵਿਹਾਨ। ਕੀ ਲੱਗ ਰਿਹਾ ਫਿਰ? ਇੱਕ ਵਾਰੀ ਹੋ ਜਾਏ INDIA,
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 INDIA, India. ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਸੀਂ Patiala Vihaan Malhotra ਦੇ ਕੋਚ Kamal Sandhu ਦੀ ਅਕੈਡਮੀ 'ਚ ਬੈਠੇ ਹਾਂ। ਇੱਥੇ ਬੱਚੇ ਤਿਆਰ ਬੈਠੇ ਨੇ, ਸਿਰਫ ਸੈਲੀਬ੍ਰੇਸ਼ਨ ਦਾ ਵੇਟ ਕਰ ਰਹੇ ਨੇ। ਇੱਕ ਤਰ੍ਹਾਂ INDIA ਟੀਮ ਜਿੱਤ ਚੁੱਕੀ ਹੈ, ਸਿਰਫ ਐਲਾਨ ਹੋਣਾ ਹੀ ਬਾਕੀ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, VoiceofPunjab, Patiala.